ਟਰੰਪ ਸਰਕਾਰ ਲਗਾਤਾਰ ਇਲੀਗਲ ਇਮੀਗ੍ਰੈਂਟਸ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਹੁਣ ਤੱਕ ਭਾਰਤ, ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਵਿੱਚ ਉਹਨਾਂ ਦੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੇ ਨਾਗਰਿਕ ਅਮਰੀਕਾ 'ਚ ਦਾਖਲ ਹੋਏ ਸਨ, ਉਹਨਾਂ ਨੂੰ ਵਾਪਸ ਭੇਜ ਚੁੱਕੀ ਹੈ। ਇੰਨਾ ਹੀ ਨਹੀਂ, ਹੁਣ ਟਰੰਪ ਸਰਕਾਰ ਇੱਕ ਹੁਣ ਦੋ ਸੌ ਸਤਾਈ ਸਾਲ ਪੁਰਾਣਾ ਐਕਟ ਜਿਹੜਾ ਉਸ ਨੂੰ ਮੁੜ ਤੋਂ ਲਾਗੂ ਕਰਨ ਦੀ ਤਿਆਰੀ ਕਰ ਰਹੀ ਹੈ। ਦੱਸ ਦਈਏ ਕਿ ਜੇਕਰ ਇਹ ਐਕਟ ਲਾਗੂ ਹੋ ਜਾਂਦਾ ਤਾਂ ਰਾਸ਼ਟਰਪਤੀ ਨੂੰ ਸ਼ਕਤੀ ਮਿਲ ਜਾਂਦੀ ਹੈ, ਉਹ ਕਿਸੇ ਵੀ ਗੈਰ ਅਮਰੀਕੀ ਨੂੰ ਦੇਸ਼ ਚੋਂ ਕੱਢ ਸਕਦੇ ਨੇ। ਹੁਣ ਵੀ ਟਰੰਪ ਸਰਕਾਰ ਦੇ ਵੱਲੋਂ ਲਗਾਤਾਰ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਲੋਕਾਂ ਦੇ ਮਨਾਂ ਦੇ ਅੰਦਰ ਡਰ ਹੈ ਤੇ ਡਰ ਹੋਣਾ ਵੀ ਸੁਭਾਵਿਕ ਹੈ, ਕਿਉਂਕਿ ਹੁਣ ਤੱਕ ਕਈ ਹਜ਼ਾਰ ਲੋਕਾਂ ਦੀ ਜਿਹੜੀ ਲਿਸਟ ਹੈ ਉਹ ਟਰੰਪ ਸਰਕਾਰ ਨੇ ਤਿਆਰ ਕਰ ਰਹੀ ਹੈ ਤੇ ਲਗਾਤਾਰ ਸਖਤੀ ਅਪਣਾ ਰਹੀ ਹੈ ਤੇ ਉਹਨਾਂ ਨੂੰ ਡਿਪੋਰਟ ਕਰ ਰਹੀ ਹੈ। ਤੇ ਹੁਣ ਜਿਹੜਾ ਇਹ ਫੈਸਲਾ ਲਿਆ ਗਿਆ, ਹਾਲਾਂਕਿ ਇਸ ਨੂੰ ਅਦਾਲਤ 'ਚ ਚੁਣੌਤੀ ਦਿੱਤੀ ਗਈ ਹੈ, ਪਰ ਜੇਕਰ ਇਹ ਕਾਮਯਾਬ ਹੋ ਜਾਂਦਾ ਤਾਂ ਟਰੰਪ ਸਰਕਾਰ ਟਰੰਪ ਨੂੰ ਇਹ ਸ਼ਕਤੀ ਮਿਲ ਜਾਵੇਗੀ ਕਿ ਉਹ ਗੈਰ ਅਮਰੀਕੀਆਂ ਨੂੰ ਜਿਹੜਾ ਉਹ ਦੇਸ਼ ਚੋਂ ਕੱਢ ਸਕਦੇ ਨੇ। ਉਹਨਾਂ ਦੀ ਉਮਰ ਅਗਰ ਚੌਦਾਂ ਜਾਂ ਫਿਰ ਚੌਦਾਂ ਤੋਂ ਜ਼ਿਆਦਾ ਹੈ ਤਾਂ ਉਹਨਾਂ ਨੂੰ ਡਿਪੋਰਟ ਟਰੰਪ ਜਿਹੜਾ ਉਹ ਬਿਲਕੁਲ ਇੱਕਦਮ ਉਸੇ ਟਾਈਮ ਕਰ ਸਕਦੇ ਨੇ। ਦੱਸ ਦਈਏ ਕਿ ਦੋ ਸੌ ਸਤਾਈ ਸਾਲ ਇਹ ਜਿਹੜਾ ਐਕਟ ਹੈ ਪੁਰਾਣਾ, ਇਸ ਦਾ ਨਾਮ ਹੈ ਏਲੀਅਨ ਐਨੀਮੀਜ਼ ਐਕਟ ਸਤਾਰਾਂ ਅਠਾਨਵੇਂ, ਜੋ ਕਿ ਯੁੱਧ ਸਮੇਂ ਲਾਗੂ ਕੀਤਾ ਗਿਆ ਸੀ ਤੇ ਉਸ ਵੇਲੇ ਗੈਰ ਅਮਰੀਕੀਆਂ ਨੂੰ ਦੇਸ਼ ਚੋਂ ਕੱਢਣ ਦੇ ਲਈ ਇਹ ਲਾਗੂ ਕੀਤਾ ਗਿਆ ਸੀ ਕਿ ਰਾਸ਼ਟਰਪਤੀ ਨੂੰ ਸ਼ਕਤੀਆਂ ਦਿੰਦਾ ਇਹ ਐਕਟ ਕਿ ਉਹ ਡਿਪੋਰਟ ਕਰ ਸਕਦੇ ਨੇ ਗੈਰ ਅਮਰੀਕੀ, ਚਾਹੇ ਕੋਈ ਵੀ ਹੈ, ਉਸ ਨੂੰ ਦੇਸ਼ ਨਿਕਾਲਾ ਦੇ ਸਕਦੇ ਨੇ। ਤੇ ਹੁਣ ਮੁੜ ਤੋਂ ਟਰੰਪ ਇਸ ਨੂੰ ਲਾਗੂ ਕਰਨਾ ਚਾਹੁੰਦੇ ਨੇ ਤੇ ਟਰੰਪ ਚਾਹੁੰਦੇ ਨੇ ਕਿ ਦੋ ਸੌ ਸਤਾਈ ਸਾਲ ਪੁਰਾਣਾ ਐਕਟ ਜਿਹੜਾ ਲਾਗੂ ਹੋਵੇ ਤੇ ਜੇਕਰ ਇਹ ਐਕਟ ਲਾਗੂ ਹੋ ਜਾਂਦਾ ਤਾਂ ਫਿਰ ਟਰੰਪ ਦੇ ਕੋਲ ਸ਼ਕਤੀਆਂ ਆ ਜਾਣਗੀਆਂ ਤੇ ਫਿਰ ਉਹ ਚੌਦਾਂ ਜਾਂ ਫਿਰ ਚੌਦਾਂ ਸਾਲ ਤੋਂ ਵੱਧ ਦੀ ਉਮਰ ਦੇ ਵਿਅਕਤੀਆਂ ਨੂੰ ਦੇਸ਼ ਨਿਕਾਲਾ ਦੇ ਸਕਦੇ ਨੇ। ਤੇ ਉਧਰ ਹੀ ਜੇਕਰ ਇਹ ਕਾਨੂੰਨ ਲਾਗੂ ਹੋ ਜਾਂਦਾ ਹੈ ਤਾਂ ਦੁਨੀਆ ਭਰ ਦੇ ਵਿੱਚ ਹਲਚਲ ਮਚ ਜਾਵੇਗੀ, ਕਿਉਂਕਿ ਪਹਿਲਾਂ ਹੀ ਟਰੰਪ ਸਰਕਾਰ ਦੇ ਵੱਲੋਂ ਸਖਤੀ ਅਪਣਾਈ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ ਹੈ ਤੇ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ deportation ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਡਿਪੋਰਟ ਕੀਤਾ ਜਾ ਰਿਹਾ। ਤੇ ਹੁਣ ਇਹ ਜਿਹੜਾ ਕਾਨੂੰਨ ਹੈ ਇਹ ਵੀ ਲਾਗੂ ਕਰਨ ਦੀ ਇੱਕ ਮੰਗ ਉੱਠ ਗਈ ਹੈ, ਹਾਲਾਂਕਿ ਇਸ ਨੂੰ ਅਦਾਲਤ 'ਚ ਚੁਣੌਤੀ ਦਿੱਤੀ ਗਈ ਹੈ, ਪਰ ਜੇਕਰ ਟਰੰਪ ਸਰਕਾਰ ਕਾਮਯਾਬ ਹੋ ਜਾਂਦੀ ਹੈ ਤਾਂ ਫਿਰ ਹਰ ਇੱਕ ਗੈਰ ਅਮਰੀਕੀ ਨੂੰ ਇਹ ਡਰ ਰਹੇਗਾ ਕਿ ਉਹਨਾਂ ਨੂੰ ਕਿਸੇ ਵੀ ਵੇਲੇ ਟਰੰਪ ਸਰਕਾਰ ਜਿਹੜੀ ਉਹ ਡਿਪੋਰਟ ਕਰ ਸਕਦੀ ਹੈ। ਦੱਸ ਦਈਏ ਕਿ ਟਰੰਪ ਨੇ ਚੋਣ ਪ੍ਰਚਾਰ ਦੇ ਦੌਰਾਨ ਵੀ ਕਿਹਾ ਸੀ ਕਿ ਉਹ ਜੇ, ਜੇ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ ਤਾਂ ਏਲੀਅਨਜ਼ ਐਨੀਮੀਜ਼ ਐਕਟ ਜਿਹੜਾ ਹੈ ਉਸ ਨੂੰ ਲਾਗੂ ਕਰਵਾ ਸਕਦੇ ਨੇ। ਤੇ ਹੁਣ ਜਿਹੜੀ ਤਿਆਰੀ ਹੈ ਉਹ ਟਰੰਪ ਸਰਕਾਰ ਦੇ ਵੱਲੋਂ ਖਿੱਚ ਲਈ ਗਈ ਹੈ ਤੇ ਮੰਗ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਪਰ ਹੁਣ ਦੇਖਣਾ ਹੋਵੇਗਾ ਕਿ ਇਸ ਐਕਟ ਨੂੰ ਮਨਜ਼ੂਰੀ ਮਿਲਦੀ ਹੈ, ਅਦਾਲਤ ਲਾਗੂ ਕਰਦੀ ਹੈ ਜਾਂ ਫਿਰ ਨਹੀਂ।